ਵੇਖਦੇ ਰਹੋ ਜਿੱਦਾਂ ਤੁਸੀਂ ਕਰਨੀ ਆ।
ਭੂਆ ਠੀਕ ਵਾਜਾਂ ਮਾਰਨ, ਮੇਰੇ ਹਿਸਾਬ ਨਾਲ ਫੁੱਫੜ ਜੀ ਆ ਗਏ ਆ। ਚੱਲ ਆਹ ਭਲਾ ਸੁਣੀ ਲਈਏ ਉਹਨਾਂ ਦੀ ਕੀ ਜਾਂਦੇ ਆ ਭਲਾ।
ਚਲ ਆਓ ਵੇਖੀਏ। ਪਤਾ ਨਹੀਂ ਕੀ ਇਹਨੇ ਸੱਪ ਖੱਡਣਾ।
ਕੋਈ ਟੈਸਟ ਵੀ ਨਹੀਂ ਕਰਵਾਉਣ ਦਿੰਦੀ ਨਾ, ਪਿੰਡੋਂ ਹੀ ਦਵਾਈ ਲੱਲੀ ਆ। ਆਹ ਕਰਤੂਤਾਂ ਇਹਦੀਆਂ ਨੰਗੀਆਂ ਹੋਈਆਂ ਸੀ।
ਹੁਣ ਰੋ ਰੋਜ਼ ਸੱਚੀ ਹੋਣ ਡਈ ਆ ਤੇ ਪਹਿਲੇ ਦਿਨ ਤੋਂ ਹੀ ਨਾ ਕੰਮ ਕਰਦੀ ਆ। ਕੀ ਲੋੜ ਪੈ ਗਈ ਤੈਨੂੰ ਆਹ ਕੰਮ ਕਰਨ ਦੀ?
ਮੇਰੇ ਨਾਲ ਇਦਾਂ ਨਾ ਕਰੋ, ਮੈਂ ਇਹ ਵਾਲਾ ਕੰਮ ਨਹੀਂ ਕੀਤਾ ਹੈਗਾ ਵੀ, ਸਭ ਕੁਝ ਝੂਠ ਵਾਏ।
ਮੈਂ ਇੱਕ ਮਾਰਦੀ ਮੂੰਹ ਤੇ ਰੱਖ ਕੇ ਤੇਰੇ ਮੈਂ।
ਚਪੇੜ ਨਾ ਮਾਰ।
ਦੀਪ, ਅੱਜ ਦੇ 12 ਤੇ ਵੱਜ ਗਏ ਆ ਤੇ ਕੱਲ ਨੂੰ ਕਿੰਨੀ ਕੁ ਦੇਰੀ ਆ? ਮੇਰੀ ਗੱਲ ਸੁਣ, ਕੱਲ ਨੂੰ ਚੱਲ ਜਾਂਗੇ, ਕੱਲ 9-10 ਵਜੇ ਚੱਲ ਜਾਂਗੇ। ਤੂੰ ਵੀ ਨਾਲ ਚੱਲ ਪਈ ਤੇ ਮੰਮੀ ਨੂੰ ਵੀ ਨਾਲ ਲੈ ਜਾਂਗੇ, ਬਹਾਨਾ ਲਾ ਦਾਂਗੇ ਕਿ ਅਸੀਂ ਸ਼ਹਿਰ ਜਾਣਾ ਕੱਪੜੇ ਕੁਪੜੇ ਲੈਣ।
ਚਲੋ ਮੈਂ ਤੇ ਕਹਿੰਨੀ ਆ ਕੱਲ ਦਾ ਦਿਨ ਛੇਤੀ ਛੇਤੀ ਆ ਜਾਏ।
ਕੋਈ ਨਹੀਂ, ਤਿਆਰ ਤੇ ਮੈਂ ਹੋ ਜਾਊਂਗੀ, ਪਰ ਇਹਨੂੰ ਨੀ ਮੈਂ ਪਤਾ ਲੱਗਣ ਦਿੰਦੀ। ਤੇ ਦਲਜੀਤ ਨੂੰ ਆਖੀ ਵੀ ਚੱਜ ਨਾਲ ਕਰਵਾ ਲਈ ਕੰਮ ਜਿਹੜੇ ਕਰਾਉਣ ਵਾਲੇ ਨੇ।
ਉਹ ਨਹੀਂ ਨਹੀਂ ਮੰਮੀ, ਫੋਨ ਆਇਆ ਸੀ ਤੇ ਕੋਈ ਗੱਲ ਨਹੀਂ, ਗੂਠੇ ਹੀ ਲੱਗਣੇ ਆ ਤੇ ਸਵੇਰੇ ਇਹਨੂੰ ਬਹਾਨਾ ਲਾ ਦਿਓ ਕਿ ਮੈਂ ਦਵਾਈ ਲੈਣ ਜਾਣਾ ਵਾ।
ਆਹੋ, ਉਹ ਤੇ ਕੋਈ ਨਾ ਕੋਈ ਲਾਉਣਾ ਪੈਣਾ ਫਿਰ ਇਹਨੂੰ।
ਕੀ ਆਂਦੇ ਭੂਆ ਜੀ ਫਿਰ ਗਾੜੀਆਂ?
ਕਹਿਣਾ ਉਹਨੇ ਕੀ ਆ, ਉਹਦੇ ਵਿਚਾਰਾ ਚੁੱਪ ਜੇ ਕਰ ਗਿਆ। ਹੁਣ ਇਹਦੀਆਂ ਕਰਤੂਤਾਂ ਦਾ ਥੋੜਾ ਪਤਾ ਵੀ ਕੀ ਕਰਦੀ ਫਿਰਦੀ ਆ।